ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਜੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ Handwork suit ਨੂੰ ਘਰੇ ਸੌਖੇ ਤਰੀਕੇ ਨਾਲ ਕਿਵੇਂ ਆਪਾਂ ਪ੍ਰੈਸ ਕਰ ਸਕਦੇ ਹਾਂ, ਕਿਉਂਕਿ ਇਹ ਬਹੁਤ ਹੀ ਭਾਰੀ ਹੈਂਡਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਸਿੱਪੀ ਦੇ ਨਾਲ ਦਬਕੇ ਦਾ। ਤੇ ਆਪਾਂ ਜੇਕਰ ਇਹਦੇ ਉੱਪਰ ਸਿੱਧੀ ਆਇਰਨ ਐਂ ਕਰਦੇ ਹਾਂ ਨਾ, ਤਾਂ ਵਧੀਆ ਐ ਸਫਾਈ ਦੇ ਨਾਲ ਪ੍ਰੈਸ ਨਹੀਂ ਹੁੰਦਾ, ਹੈ ਨਾ। ਆਹ ਜਿਹੜੀਆਂ ਸਿਲਵਟਾਂ ਵਿੱਚ ਦਿਖਦੀਆਂ ਤੁਹਾਨੂੰ, ਇਹ ਵਿੱਚ ਵਲ ਆਪਾਂ ਨੂੰ ਉਵੇਂ ਹੀ ਦਿਖਦੇ ਰਹਿੰਦੇ ਆ। ਆਪਾਂ ਇਹਨੂੰ ਸੌਖੇ ਤਰੀਕੇ ਨਾਲ ਕਿਵੇਂ ਵਧੀਆ ਪ੍ਰੈਸ ਕਰ ਸਕਦੇ ਹਾਂ ਤਾਂ ਕਿ ਆਪਣਾ ਸੂਟ ਵੀ ਸੋਹਣਾ ਲੱਗੇ ਤੇ ਇਹ ਮੋਤੀ ਵਗੈਰਾ ਵੀ ਨਾ ਟੁੱਟਣ ਤੇ ਵਲ ਵੀ ਨਾ ਰਹਿਣ। ਤਾਂ ਆਜੋ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹ ਕਿਵੇਂ ਪ੍ਰੈਸ ਕਰਨਾ। ਹਾਂਜੀ, ਇਹ ਸੂਟ ਪ੍ਰੈਸ ਕਰਨ ਲਈ ਨਾ ਆਪਾਂ ਨੂੰ ਇੱਦਾਂ ਦਾ ਸੋਫਟ ਟਾਵਲ ਚਾਹੀਦਾ, ਜਿਵੇਂ ਮੈਂ ਇਹ ਟਾਵਲ ਲੈ ਲਿਆ। ਅਗਰ ਜੇਕਰ ਤੁਹਾਡੇ ਕੋਲ ਇੱਦਾਂ ਦੀ ਸੋਫਟ ਚਾਦਰ ਹੈ ਜਾਂ ਕੋਈ ਵੀ ਇੱਦਾਂ ਦਾ ਫੈਬਰਿਕ ਹੈ, ਤੁਸੀਂ ਲੈ ਸਕਦੇ ਹੋ। ਮੇਰੇ ਕੋਲ ਇਹ ਟਾਵਲ ਸੀ, ਮੈਂ ਇਹ ਟਾਵਲ ਲਿਆ, ਇਹਨੂੰ ਮੈਂ ਡਬਲ ਫੋਲਡ ਕਰਕੇ ਇਸ ਤਰ੍ਹਾਂ ਉੱਪਰ ਰੱਖ ਲਿਆ ਹੈਗਾ, ਠੀਕ ਹੈ ਜੀ। ਤੇ ਆਪਾਂ ਇਹਦੇ ਉੱਪਰ ਜਿਹੜਾ ਆਹ ਵਾਲਾ ਹੈਗਾ ਕਮੀਜ਼ ਹੈ, ਇਹਨੂੰ ਆਪਾਂ ਇਹਦੇ ਉੱਪਰ ਐਂ ਮੂਧਾ ਰੱਖਾਂਗੇ, ਇਸ ਤਰ੍ਹਾਂ ਕਰਕੇ ਇਹਦੇ ਉੱਪਰ ਰੱਖ ਦਾਂਗੇ ਐਵੇਂ। ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਉੱਪਰ ਰੱਖ ਕੇ ਜੀ, ਤੇ ਇਹਦੇ ਉੱਪਰ ਆਪਾਂ ਪ੍ਰੈਸ ਫੇਰ ਦਾਂਗੇ। ਬਿਲਕੁਲ ਸੋਫਟ ਸੋਫਟ ਤਰੀਕੇ ਦੇ ਨਾਲ, ਜਮਾਂ ਹਲਕੇ ਹੱਥ ਦੇ ਨਾਲ ਪ੍ਰੈਸ ਕਰਨੀ ਹੈ, ਇਹ ਨਹੀਂ ਕਿ ਆਪਾਂ ਦਬਾ ਕੇ ਪ੍ਰੈਸ ਕਰਨਾ। ਇਸ ਤਰ੍ਹਾਂ ਸੂਟ ਨੂੰ ਉੱਪਰ ਰੱਖ ਕੇ ਬਿਲਕੁਲ ਐਂ ਸੋਫਟ ਹੱਥ ਦੇ ਨਾਲ ਆਪਾਂ ਉਲਟੀ ਸਾਈਡ ਇਸ ਤਰ੍ਹਾਂ ਪ੍ਰੈਸ ਫੇਰਨੀ ਹੈ। ਤੁਸੀਂ ਦੇਖਿਓ ਬਹੁਤ ਹੀ ਵਧੀਆ ਪ੍ਰੈਸ ਹੋਊਗਾ, ਬਿਲਕੁਲ ਵੀ ਵਲ ਵਗੈਰਾ ਨਹੀਂ ਰਹਿਣੇ ਐਂਡ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੈਸ ਹੋਊਗਾ। ਤੁਹਾਨੂੰ ਕਿਸੇ ਨੇ ਵੀ ਇੰਨਾ ਸੌਖਾ ਤਰੀਕਾ ਨਹੀਂ ਦੱਸਿਆ ਹੋਣਾ। ਅਗਰ ਤੁਸੀਂ ਟਰਾਈ ਕਰਕੇ ਦੇਖਿਓ, ਕਿਉਂਕਿ ਆਪਾਂ ਕੀ ਕਰਦੇ ਹਾਂ ਕਿ ਅਗਰ ਮਹਿੰਗੇ ਹੈਵੀ ਸੂਟ ਹੁੰਦੇ ਆ, ਕਿਤੇ ਵੀ ਪਾਰਟੀ 'ਤੇ ਜਾਣਾ ਹੈ ਨਾ, ਆਪਾਂ ਪਹਿਲਾਂ ਡਰਾਈ ਕਲੀਨ ਕਰਵਾ ਕੇ ਪ੍ਰੈਸ ਕਰਾ ਕੇ ਰੱਖਦੇ ਹਾਂ, ਬਟ ਉਹਨਾਂ ਵਿੱਚ ਨਾ ਫਿਰ ਵੀ ਵਲ ਪੈ ਜਾਂਦੇ ਆ ਅਤੇ ਮੌਕੇ 'ਤੇ ਆਪਾਂ ਸੂਟ ਪਾਉਂਦੇ ਹਾਂ, ਆਪਾਂ ਨੂੰ ਬਹੁਤ ਬੁਰਾ ਲੱਗਦਾ ਅਤੇ ਆਪਾਂ ਘਰੇ ਕੀ ਹੈ ਕਹਿ ਦਿੰਦੇ ਹਾਂ ਕਿ ਭਾਰੀ ਹੈ, ਪ੍ਰੈਸ ਨਹੀਂ ਹੋਣਾ, ਆਪਾਂ ਕਰ ਨਹੀਂ ਸਕਦੇ। ਪਰ ਤੁਸੀਂ ਇਸ ਤਰ੍ਹਾਂ ਟ੍ਰਿਕ ਅਜ਼ਮਾ ਕੇ ਦੇਖਿਓ ਅਤੇ ਬਹੁਤ ਹੀ ਵਧੀਆ ਪ੍ਰੈਸ ਹੋਊਗਾ। ਕੋਈ ਇਹਦੇ ਵਿੱਚ ਔਖਾ ਨਹੀਂ ਹੈ। ਬਸ ਸੋਫਟ ਟਾਵਲ ਲੈਣਾ, ਉਹਦੇ ਉੱਪਰ ਇਸ ਤਰ੍ਹਾਂ ਸੂਟ ਦੀ ਸਿੱਧੀ ਜਿਹੜੀ ਸਾਈਡ ਆ ਉਹ ਟਾਵਲ ਦੇ ਉੱਤੇ ਇਸ ਤਰ੍ਹਾਂ ਰੱਖ ਕੇ ਉਲਟੀ ਸਾਈਡ ਤੁਸੀਂ ਪ੍ਰੈਸ ਕਰਨਾ। ਜਿਹੜੀਆਂ ਸਿੱਪੀਆਂ ਹੁੰਦੀਆਂ ਉਹ ਫਿਰ ਨਾ ਇਹਦੇ ਵਿੱਚ ਦਬ ਜਾਂਦੀਆਂ, ਫਿਰ ਸਿੱਪੀਆਂ 'ਤੇ ਭਾਰ ਨਹੀਂ ਆਉਂਦਾ, ਹੈਂਡ ਜਿਹੜਾ ਦਬਕਾ ਉਹ ਪਾਈਪਾਂ 'ਤੇ ਉੱਪਰ ਭਾਰ ਨਹੀਂ ਆਉਂਦਾ ਅਤੇ ਉਹਦਾ ਕਰਕੇ ਫਿਰ ਆਪਣਾ ਸੂਟ, ਆਹ ਦੇਖੋ ਜੀ, ਜਿੱਥੇ ਜਿੱਥੇ ਪ੍ਰੈਸ ਵੱਜੀ ਹੈ ਨਾ, ਦੇਖੋ ਕਿੰਨਾ ਵਧੀਆ ਇਹਦੇ ਵਿੱਚ ਵੀ ਦੇਖੋ ਬਹੁਤ ਹੀ ਵਧੀਆ ਸੂਟ ਪ੍ਰੈਸ ਹੁੰਦਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰ ਲੈਣਾ ਔਰ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thank you.